ਅਹ ਇੱਕ ਤੁਹਾਡੇ ਤੁਹਾਡੇ ਹੁੰਦਾ ਸੀ ਬੜਾ ਤਕੀਆ ਕਲਾਮ ਜਾਂ ਬਹੁਤ ਕਹਿੰਦਾ ਹੁੰਦਾ ਸੀ, ਇਸੇ ਜਿਹਦੀ ਗੱਲ ਸੁਣਾਈ ਹੈ ਤੁਸੀਂ।
ਹਾਂ, ਅੱਛਾ, ਤਕੀਆ ਕਲਾਮ ਦੀ ਜਿਹੜੀ ਗੱਲ, ਤਕੀਆ ਕਲਾਮ ਹੁੰਦਾ ਜਿਹੜਾ ਬੰਦਾ ਆਪਾਂ ਵਾਰੀ-ਵਾਰੀ ਲਫ਼ਜ਼ ਬੋਲਦੇ ਰਹਿੰਦੇ ਹਾਂ, ਆਪਾਂ ਨੂੰ ਆਪ ਨੂੰ ਪਤਾ ਨਹੀਂ ਲੱਗਦਾ ਵੀ ਇਹ ਲਫ਼ਜ਼ ਬੋਲ ਰਿਹਾ ਹੈ ਨਾ। ਕਿਸੇ ਨੂੰ ਕਿਸੇ ਨੂੰ ਕਿਸੇ ਦਾ ਕੋਈ ਹੁੰਦਾ, ਜਿਵੇਂ ਇੱਕ ਉਹ ਪਹਿਲਾਂ ਫਿਲਮ ਆਈ ਸੀ ਮੇਹਰ ਮਿੱਤਲ ਦੀ, ਉਹ 'ਚ ਹੈ ਕਿ ਨਾ, ਗੱਲ ਗੱਲ 'ਤੇ ਕਹਿੰਦਾ ਉਹ ਹੈ ਕਿ ਨਾ, ਹੈ ਨਾ।
ਹਾਂ, ਹੈ ਕਿ ਨਾ, ਇਹ ਤਾਂ ਗੱਲ ਗੱਲ ਤੇ ਇਹਦੇ ਹਾਂ। ਹਾਂ।
ਅਤੇ ਉਹ ਇੱਦਾਂ ਇੱਕ ਥਾਣੇਦਾਰ ਸੀਗਾ, ਉਹਦਾ ਤਕੀਆ ਕਲਾਮ ਸੀ ਸ਼ੁਕਰ ਹੈ, ਉਹੀ ਕਹਿੰਦਾ ਸ਼ੁਕਰ ਹੈ।
ਹੂੰ, ਹੂੰ। ਅੱਛਾ।
ਲੋਕਾਂ ਨੇ ਆਉਣਾ ਵੀ ਸਾਡੇ ਜਨਾਬ ਐਂ ਕਰਕੇ ਜੀ ਉਹ ਚੋਰੀ ਹੋ ਗਈ, ਆਹ ਸਮਾਨ ਗਿਆ, ਆਹ ਸਮਾਨ ਗਿਆ, ਸੁਣ ਸੁਣ ਕੇ ਉਹਨੇ ਕਹਿਣ 'ਚ ਕਹਿਣਾ ਸ਼ੁਕਰ ਹੈ, ਉਹਦੇ ਮੂੰਹ 'ਚੋਂ ਨਿਕਲ ਜਾਂਦਾ ਸ਼ੁਕਰ ਹੈ, ਹੈ ਨਾ।
ਹਾਂਜੀ ਹਾਂਜੀ।
ਉਹਦੇ ਬਹੁਤ ਵਾਰੀ ਛਿੱਤਰ ਪਏ ਸੀ ਐਸੇ, ਉਹ ਲੋਕਾਂ ਨੇ ਕਹਿਣਾ ਸਾਡੀ ਚੋਰੀ ਹੋ ਗਈ, ਸਾਡਾ ਐਡਾ ਨੁਕਸਾਨ ਹੋ ਗਿਆ, ਤੁਹਾਡਾ ਥਾਣੇਦਾਰ ਕਹੀਦਾ ਸ਼ੁਕਰ ਹੈ, ਹੈ ਨਾ।
ਹੂੰ
ਚਲੋ ਉਹ ਆਦਤ ਤੋਂ ਮਜਬੂਰ ਸੀਗਾ, ਤਕੀਆ ਕਲਾਮ ਸੀ ਉਹਦਾ।
ਹੂੰ
ਇੱਕ ਦਿਨ ਕੀ ਹੋਇਆ, ਇੱਕ ਬੰਦਾ ਕੋਈ ਬੈਂਕ ਕਰਮਚਾਰੀ ਸੀਗਾ ਅਤੇ ਉਹ ਬੈਂਕ ਗਿਆ, ਉਹਦੀ ਵਾਈਫ ਥੋੜ੍ਹੀ ਜਿਹੀ ਚਾਲ ਚੱਲਣ ਦਾ ਠੀਕ ਨਹੀਂ ਸੀਗਾ, ਬੰਦੇ ਬੁੰਦੇ ਬਾਹਰੋਂ ਆਉਂਦੇ ਸੀਗੇ।
ਹੂੰ ਹੂੰ ਹੂੰ
ਅਤੇ ਇੱਕ ਦਿਨ ਕੀ ਹੋਇਆ ਕਿ ਉਹ ਬੈਂਕ ਗਿਆ, ਬੈਂਕ 'ਚ ਉਹਨੂੰ ਕੋਈ ਕੰਮ ਪੈ ਗਿਆ, ਅਦਰਵਾਈਜ਼ ਤਾਂ ਸ਼ਾਮ ਨੂੰ ਆਉਂਦਾ ਸੀ ਪੰਜ ਵਜੇ, ਉਹ ਗਿਆਰਾਂ ਬਾਰਾਂ ਵਜੇ ਘਰੇ ਆ ਗਿਆ।
ਹੂੰ ਹੂੰ।
ਅਤੇ ਘਰੇ ਗਿਆ ਅਤੇ ਇੱਕ ਓਪਰਾ ਬੰਦਾ ਘਰੇ ਉਹਦੀ ਵਾਈਫ ਕੋਲੇ ਮਤਲਬ ਆਇਆ ਹੋਇਆ ਸੀਗਾ।
ਆਇਆ ਹੋਇਆ। ਹਾਂ,
ਉਹਨੂੰ ਗੁੱਸਾ ਚੜ੍ਹਿਆ ਜੀ, ਉਹਨੇ ਕੀ ਬਾਰਾਂ ਬੋਰ ਪਈ ਸੀ ਉਹਦੀ, ਉਹਨੇ ਦੋਨੇ ਮਾਰਤੇ ਉਹ, ਅਤੇ ਬੰਦੂਕ ਲੈ ਕੇ ਸਿੱਧਾ ਉਹ ਥਾਣੇ ਚਲਾ ਗਿਆ।
ਠੀਕ ਹੈ। ਹਾਂ। ਅੱਛਾ। ਹੂੰ।
ਅਤੇ ਹਾਂ, ਉਹ ਨੈਚੁਰਲੀ ਸ਼ਰੀਫ ਆਦਮੀ ਸੀਗਾ, ਉਹਨੂੰ ਐਕਸਪੈਕਟ ਹੀ ਨਹੀਂ ਕਰਦਾ ਸੀਗਾ ਉਹ।
ਨੈਚੁਰਲੀ ਜਦੋਂ ਆਮ ਬੰਦਾ ਹੈ ਤਾਂ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤਾਂ ਸ਼ਰੀਫ ਆਦਮੀ ਸੀ। ਹਾਂ, ਹਾਂਜੀ ਹਾਂਜੀ।
ਅਤੇ ਪਰ ਉਹ ਘਰਵਾਲੀ ਦਾ ਇੱਦਾਂ ਹੀ ਸਡਨ ਪ੍ਰੋਵੋਕੇਸ਼ਨ।
ਸਡਨ ਪ੍ਰੋਵੋਕੇਸ਼ਨ, ਸਡਨ ਪ੍ਰੋਵੋਕੇਸ਼ਨ ਹੈ ਨਾ, ਟੈਕਨੀਕਲ ਲਫ਼ਜ਼ ਆਪਣਾ।
ਅਤੇ ਉਹ ਆ ਕੇ ਜੀ SHO ਨੂੰ ਦੱਸਿਆ ਉਹਨੇ, ਉਹਨੇ ਉੱਦਣ ਉਹਨੇ ਉਹ ਡਿਊਟੀ ਅਫਸਰ ਸੀਗਾ ਉਹੀ ਜਿਹੜਾ ਤਕੀਆ ਕਲਾਮ ਵਾਲਾ ਬੰਦਾ, ਉਹਨੂੰ ਕਹਿ ਤਾ ਵੀ ਜਾ ਉੱਥੇ ਦੱਸ ਤਾਂ ਬਿਆਨ ਬੂਨ ਲਿਖਾ ਆਪਦਾ, ਹੈ ਨਾ।
ਅੱਛਾ। ਹੂੰ
ਅਤੇ ਉਹਨੇ ਸਾਰੀ ਸਟੋਰੀ ਦੱਸੀ ਜੀ, ਐਂ ਕਰਕੇ ਐਂ ਕਰਕੇ, ਅਤੇ ਵੀ ਮੈਂ ਤਾਂ ਦੋਨਾਂ ਨੂੰ ਮਾਰਿਆ, ਆਹ ਬਾਹ ਪਈ ਆ ਬੰਦੂਕ, ਹੁਣ ਜੋ ਮਰਜ਼ੀ ਮਾਰੋ ਛੱਡੋ, ਜੋ ਮਰਜ਼ੀ ਕਰੋ, ਹੈ ਨਾ।
ਹੂੰ।
ਅਤੇ ਉਹਨੇ ਸਾਰੀ ਸਟੋਰੀ ਸੁਣ ਕੇ ਆਤਮ ਦਾ ਕਹਿੰਦਾ ਸ਼ੁਕਰ ਹੈ।
ਅੱਛਾ।
ਉਹ ਬੰਦਾ ਪਿੱਟਣ ਲੱਗ ਗਿਆ, SHO ਕੋਲ ਗਿਆ, ਕਹਿੰਦਾ ਜਨਾਬ ਮੈਂ ਕਹਿੰਦਾ ਦੋ ਕਤਲ ਕਰਕੇ ਆਇਆ, ਕਹਿੰਦਾ ਫਾਂਸੀ ਲੱਗਣ ਨੂੰ ਥਾਂ ਹੋ ਗਿਆ ਮੈਨੂੰ ਮੈਨੂੰ ਤਾਂ, ਅਤੇ ਕਹਿੰਦਾ ਤੁਹਾਡਾ ਥਾਣੇਦਾਰ ਸੁਣ ਕੇ ਕਹਿੰਦਾ ਸ਼ੁਕਰ ਹੈ।
ਹੂੰ ਹੂੰ, ਹਾਂਜੀ ਹੂੰ, ਹਾਂਜੀ
ਉਹਨੇ ਥਾਣੇਦਾਰ ਬੁਲਾ ਲਿਆ ਵੀ ਦੱਸ ਵੀ ਆਹ ਕੀ ਗੱਲ ਹੈ, ਵੀ ਕਿਉਂ ਕਿਹਾ ਤੂੰ ਇਹਨੂੰ?
ਹਾਂਜੀ।
ਤਾਂ ਉਹ ਕਹਿੰਦਾ ਜਨਾਬ, ਕਹਿੰਦਾ ਮਹਾਰਾਜ ਦੋ ਮਿੰਟ ਬਾਹਰ ਭੇਜੋ ਅਤੇ ਮੈਂ ਤੁਹਾਨੂੰ ਅਸਲੀ ਗੱਲ ਦੱਸਦਾ।
ਹੂੰ, ਹਾਂਜੀ।
ਉਹ ਚਲੋ ਬੰਦੇ ਨੂੰ ਬਾਹਰ ਬਾਹਰ ਬਿਠਾ ਤਾ ਅਤੇ ਉਹ ਗੱਲ ਸੁਣਨ ਉਹ ਉਹ ਕਹਿੰਦਾ ਹਾਂ, ਕਹਿੰਦਾ ਜਨਾਬ ਇਹ ਉਹ ਸ਼ੁਕਰ ਹੈ ਨਹੀਂ ਜਿਹੜਾ ਮੈਂ ਆਮ ਕਹਿਣਾ ਹੁੰਦਾ, ਇਹ ਅਸਲੀ ਸ਼ੁਕਰ ਹੈ ਇਹ।
ਹਾਂ ਹਾਂ
ਉਹ ਕਹਿੰਦਾ ਅਸਲੀ ਕਿਵੇਂ? ਕਹਿੰਦਾ ਜਨਾਬ ਜੇ ਕਿਤੇ ਘੰਟਾ ਪਹਿਲਾਂ ਆ ਜਾਂਦਾ ਘਰੇ ਇਹ, ਤਾਂ ਕਹਿੰਦਾ ਮੈਂ ਮਾਰਿਆ ਜਾਂਦਾ।
ਹਾਂ।
ਕਹਿੰਦਾ ਮੈਂ ਤਾਂ ਹੀ ਕਿਹਾ ਵੀ ਇਹ ਅਸਲੀ ਸ਼ੁਕਰ ਹੈ ਮੇਰਾ, ਤਕੀਆ ਕਲਾਮ ਵਾਲਾ ਸ਼ੁਕਰ ਹੈ ਨਹੀਂ ਕਹਿੰਦਾ ਹੈਗਾ ਇਹ।
ਇਹ ਨਾ ਅਹ ਬਾਈ ਸੋਮ ਸਿੰਘ ਹੈ ਪਟਿਆਲੇ, ਮੇਰੇ ਦੋਸਤ ਹੈ ਵਧੀਆ, ਹੈ ਨਾ।
ਹਾਂਜੀ ਹਾਂਜੀ,
ਉਹਨਾਂ ਨੂੰ ਬਹੁਤ ਆਦਤ ਹੈ, ਉਹਨਾਂ ਨੂੰ ਨਾ ਜਿਵੇਂ ਕਿਤੇ ਦੱਸੀਏ ਵੀ ਆਹ ਹੋ ਗਿਆ ਕੰਮ, ਬਹੁਤ ਸੋਹਣਾ ਹੋਇਆ, ਬਹੁਤ ਸੋ- ਉਹ ਆਮ ਮਤਲਬ ਉਹਨੇ ਉਹਨਾਂ ਨੇ ਕਹਿਣਾ ਹੀ ਕਹਿਣਾ ਵੀ ਬਹੁਤ ਸੋਹਣਾ ਹੋਇਆ, ਹੈ ਨਾ।
ਬਹੁਤ ਸੋਹਣਾ ਹੋ ਗਿਆ। ਅੱਛਾ, ਹਾਂ ਹਾਂ,
ਇੱਕ ਉਹਨਾਂ ਦੇ ਰਿਸ਼ਤੇਦਾਰ ਦੀ ਲੱਤ ਟੁੱਟ ਗਈ, ਕਹਿੰਦੇ ਬਹੁਤ ਸੋਹਣਾ ਹੋਇਆ।
ਬਹੁਤ ਸੋਹਣਾ। ਅੱਛਾ,
ਉਹ ਉਹ ਰਿਸ਼ਤੇਦਾਰ ਉਦੋਂ ਦੇ ਬੋਲਣੋਂ ਹਟੇ।
ਨਹੀਂ ਇਹਨੂੰ ਆਪਾਂ ਇਸ ਤਰ੍ਹਾਂ ਵੀ ਲੈ ਸਕਦੇ ਹਾਂ ਵੀ ਚਲੋ ਸ਼ੁਕਰ ਹੈ ਤੁਸੀਂ ਵੀ ਥੋੜ੍ਹੀ ਜਾਨ ਬਚ ਗਈ, ਮਤਲਬ ਵੀ ਜੇ ਆਪਾਂ ਨੂੰ ਪੋਜ਼ੀਟਿਵਲੀ ਲੈਣਾ ਹੋਵੇ, ਬਹੁਤ ਸੋਹਣਾ ਹੋਇਆ।
ਹਾਂ ਹਾਂ।
ਉਹਦਾ ਉਹਦਾ ਉਹਦੇ ਤੇ ਇਹ ਜ਼ਿੰਦਗੀ ਹੈ ਜੀ, ਬੜੇ ਟੋਟਕੇ ਜਿਹੇ ਹੁੰਦੇ ਆ ਕਈਆਂ ਦੇ ਨਾ ਪੁਲਿਸ ਦੇ ਵਿੱਚ, ਅਹ ਜਿਹੜੇ ਲਫ਼ਜ਼ ਵਰਤਦੇ ਆ ਜਿਹੜੇ ਥਾਣੇਦਾਰ ਜਾਂ ਮੁਲਾਜ਼ਮ ਜਾਂ ਨਾਂ ਨਹੀਂ ਵਰਤਦੇ, ਤੇ ਉਹਨਾਂ ਦੇ ਨਾਂ ਨਾਲ ਨਾਂ ਹੀ ਪੈ ਜਾਂਦਾ ਹੈ, ਹਨਾ?
ਹੂੰ ਹਾਂਜੀ, ਨਾਂ ਹੀ ਪੈ ਜਾਂਦਾ। ਹਾਂ, ਆਪਣੇ ਰਿਵਾਜ ਆ ਨਾ, ਜਿਵੇਂ ਪੁਲਿਸ ਦਾ ਹਿਊਮਰ ਇੱਕ ਤਰ੍ਹਾਂ ਦਾ ਇਹ ਜਿਹੜਾ ਨਾਂ ਕੁ ਨਾਂ ਧਰਨੇ ਹਨਾ, ਜਿਵੇਂ ਕੋਈ ਬੜਾ ਪਤਲੀਆਂ ਲੱਤਾਂ ਹੋਣ ਜਿਹਦੀਆਂ, ਉਹਨੂੰ ਕਹਿਣਗੇ ਗੁਰਚਰਨ ਪੱਟਾਂ ਵਾਲਾ, ਹਨਾ।
ਹਾਂਜੀ। ਹਾਂ। ਹਾਂਜੀ।
ਤੇ ਇਦਾਂ ਦੇ ਬੜੇ ਬੜੇ ਨਾਮ ਨੇ ਇਦਾਂ ਦੇ। ਕਿਸੇ ਦਾ ਜਿਹੜਾ ਬੰਦਾ ਹਰ ਥਾਂ ਤੇ ਜਾ ਕੇ ਲੜਾਈ ਮੁੱਲ ਲਵੇ ਜਾਂ ਉਹਨੂੰ ਕਹਿੰਦੇ ਇਹ ਫਲਾਨਾ ਝਾਫਾ। ਹਾਂ,
ਝਾਫਾ, ਇਹ ਤਾਂ ਝਾਫਾ ਤਾਂ ਤਕਰੀਬਨ ਹਰੇਕ ਜ਼ਿਲ੍ਹੇ 'ਚ ਇੱਕ ਅੱਧਾ ਹੁੰਦਾ ਹੈ।
ਹਰੇਕ ਹੀ ਆ ਕੋਈ ਕੋਈ ਸਿੰਘਾਂ ਵਾਲਾ ਕਹਿੰਦੇ ਕਿਸੇ ਨੂੰ, ਕਿਸੇ ਨੂੰ ਕਿਸੇ ਨੂੰ ਕਹਿਣਗੇ ਉਹ ਘੱਗਰੀ ਵਾਲਾ।
ਸਿੰਘਾਂ ਦਾ, ਹਾਂ। ਹਾਂ।
ਪਹਿਲਾਂ ਰਿਵਾਜ ਹੁੰਦਾ ਸੀਗਾ ਜਦੋਂ, ਹੂੰ, ਹੁਣ ਤਾਂ ਖੈਰ ਝੋਟੇ ਕੁੱਟ ਹੁੰਦਾ ਸੀਗਾ, ਘੱਗਰੀ ਵਾਲਾ।
ਪਹਿਲਾਂ ਰਿਵਾਜ ਨਾਂ ਥਾਣੇਦਾਰਾਂ ਦੇ ਨਾਂ ਝੋਟੇ ਕੁੱਟ, ਘੱਗਰੀ ਆ, ਘੱਗਰੀ ਵਾਲਾ, ਹਨਾ।
ਸਾਡੇ ਇੱਕ ਹੁੰਦਾ ਸੀਗਾ ਤਾਰਾ ਸਕੀਮੀ। ਮੈਂ ਜਦੋਂ ਡੀਐਸਪੀ ਲੱਗਿਆ ਕੋਟਕਪੂਰੇ ਤੇ ਉੱਥੇ ਮੈਨੂੰ ਪਹਿਲਾਂ ਹੀ ਦੱਸਿਆ ਕਿਸੇ ਨੇ ਵੀ ਇੱਦਾਂ ਕਰਕੇ ਬੜਾ ਤੇਜ਼ ਹੌਲਦਾਰ ਆ ਜੀ, ਮਤਲਬ ਜੇ ਕੋਈ ਕੰਮਕਾਰ ਹੋਵੇ ਤੁਸੀਂ ਉਹਨੂੰ ਦੱਸਣਾ ਹੈ ਨਾ। ਉਹਦਾ ਨਾਂ ਹੀ ਸੀਗਾ ਤਾਰਾ ਸਕੀਮੀ।
ਅੱਛਾ। ਇਹੋ ਜਿਹੇ ਜਿਹੜੇ ਸਕੀਮੀ ਹੁੰਦੇ ਆ ਨਾ, ਅੱਛਾ, ਉਹਨਾਂ ਦਾ ਵਿਰੋਧ ਵੀ ਬਹੁਤ ਹੁੰਦਾ ਹੈ। ਮੁਲਾਜ਼ਮ ਦੂਜੇ ਉਹਨਾਂ ਦੇ ਨਾਲ, ਹਨਾ,
ਹਾਂ, ਜਿਹੜੇ ਮੁਲਾਜ਼ਮ ਨਲਾਇਕ ਜਾਂ ਕੰਮ ਕਰਕੇ ਰਾਜ਼ੀ ਨਹੀਂ ਹੁੰਦੇ, ਉਹ ਇਹੋ ਜਿਹੇ ਬੰਦਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਅਫਸਰਾਂ ਦੇ ਨੇੜੇ ਹੁੰਦੇ ਆ ਉਹ।
ਹਨਾ, ਬਰਦਾਸ਼ਤ ਨਹੀਂ ਬਹੁਤ। ਹਾਂ।
ਤੇ ਜਦੋਂ ਮੈਂ ਗਿਆ, ਮੈਂ ਕਿਹਾ ਯਾਰ ਦੇਖੀਏ, ਬੜਾ ਨਾਂ ਬੜਾ ਸੁਣਿਆ ਇਹਦਾ ਤਾਰਾ ਸਕੀਮੀ ਦਾ।
ਹਾਂਜੀ।
ਤੇ ਉਹਦਾ ਨਾਂ ਸੀ ਅਵਤਾਰ ਸਿੰਘ।
ਹਾਂਜੀ।
ਆਇਆ ਜੀ ਉਹ, ਤੇ ਮੈਂ ਬੁਲਾ ਲਿਆ, ਸਲੂਟ ਮਾਰਿਆ, ਕਹਿੰਦਾ ਜਨਾਬ ਮੈਂ ਅਵਤਾਰ ਸਿੰਘ ਹੌਲਦਾਰ ਜੀ।
ਹਮ।
ਮੈਂ ਕਿਹਾ ਠੀਕ ਹੈ। ਮੈਂ ਕਿਹਾ ਅਵਤਾਰ ਸਿੰਘ, ਤੈਨੂੰ ਐਂ ਸਕੀਮੀ ਕਿਉਂ ਕਹਿੰਦੇ ਆ? ਉਹ ਕਹਿੰਦੇ ਜਨਾਬ ਕਈ ਵਾਰੀ ਕਈ ਗੱਲਾਂ ਹੁੰਦੀਆਂ ਜਿਹੜੀਆਂ ਕਈਆਂ ਕਿਸੇ ਹੋਰ ਤੋਂ ਨਹੀਂ ਹੁੰਦੀਆਂ, ਮੈਂ ਮੈਂ ਕਰ ਦਿੰਦਾ। ਕਹਿੰਦਾ ਜੀ ਮੈਂ ਮਤਲਬ ਮੈਨੂੰ
ਇੱਥੇ ਨਾ ਇੱਕ ਪੁਲਿਸ ਆਮ ਵਰਤਦੀ ਹੁੰਦੀ ਆ, ਜਨਾਬ ਚਿੜੀਆਂ ਦਾ ਦੁੱਧ ਹਾਜ਼ਰ ਕਰ ਦਿੰਦਾ ਹਨਾ, ਆਮ ਲਫ਼ਜ਼ ਪੁਲਿਸ।
ਹਾਂ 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 ਇੱਥੇ ਆਓ, ਉਹ ਉਹੀ ਮੈਂ ਕਹਿਣ ਲੱਗਿਆ ਵੀ ਉਹ ਕਹਿੰਦਾ ਵੀ ਮੈਂ ਤਾਂ ਚਿੜੀਆਂ ਦੁੱਧ ਵੀ ਪੈਦਾ ਕਰ ਸਕਦਾ ਕਿਸੇ ਵੇਲੇ ਲੋੜ ਪੈਣ ਤੇ।
ਹਾਂ।
ਤਾਂ ਉੱਥੇ ਰੈਜ਼ੀਡੈਂਸ ਹੈ ਨਹੀਂ ਸੀਗਾ ਡੀਐਸਪੀ ਦਾ ਕੋਈ।
ਹਮ, ਹਾਂਜੀ।
ਤੇ ਮੈਂ ਕਿਹਾ ਯਾਰ ਇੱਥੇ ਰਿਹਾਇਸ਼ ਦਾ, ਉਹ ਜਨਾਬ ਮੇਰੇ ਰਿਸ਼ਤੇਦਾਰ ਦੀ ਕੋਠੀ ਹੈ ਜੀ, ਉੱਥੇ ਏਸੀ ਉਸੀ ਲੱਗਿਆ ਸਾਰਾ, ਜਨਾਬ ਨੇ ਇੱਕ ਟੈਚੀ ਲੈ ਕੇ ਆਉਣਾ ਬਸ।
ਹਮ, ਹਾਂ।
ਮੈਂ ਪਹਿਲਾਂ ਹੀ ਸਮਝ ਗਿਆ ਵੀ ਬੰਦਾ ਦੇਖ ਲਓ ਕੰਮ ਦਾ ਬੰਦਾ। ਪਹਿਲੇ ਹੀ ਜਿਹੜੀ ਮੇਰੀ ਪਹਿਲੀ ਮੇਰੀ ਪਹਿਲੀ ਪ੍ਰੋਬਲਮ ਸੀਗੀ ਉਹ ਸੋਲਵ ਕਰ।
ਹਾਂ। ਹਾਂ, ਮੈਨੇਜਮੈਂਟ ਸਕਿੱਲਸ ਨੇ, ਹਾਂ, ਮੈਨੇਜਮੈਂਟ ਸਕਿੱਲਸ ਨੇ, ਹਾਂ।
ਉੱਥੇ ਕੀ ਹੋਇਆ ਜੀ, ਇੱਕ ਵਾਰੀ ਕੋਈ ਸੀਨੀਅਰ ਅਫਸਰ ਆ ਗਿਆ, ਉਹਨੇ ਰੈਸਟ ਹਾਊਸ ਠਹਿਰ ਗਿਆ ਉਹ।
ਹਾਂਜੀ। ਹਾਂਜੀ।
ਅੱਛਾ, ਉਹਦਾ ਛੋਟਾ ਜਿਹਾ ਬੱਚਾ ਸੀ, ਦੁੱਧ ਪੀਂਦਾ ਸੀ। ਉਹ ਦੁੱਧ ਪੀਂਦਾ ਸੀ ਬੱਕਰੀ ਦਾ।
ਅੱਛਾ।
ਹੁਣ ਸ਼ਾਮ ਨੂੰ ਹੁਕਮ ਆ ਗਿਆ ਵੀ ਬੱਕਰੀ ਦਾ ਦੁੱਧ ਲਿਆਓ ਜੀ।
ਅੱਛਾ ਜੀ।
ਉਹ ਮੈਂ SHO ਨੂੰ ਕਹਿਤਾ, SHO
ਸ਼ੁਕਰ ਹੈ ਚਿੜੀਆਂ ਦਾ ਨਾ ਕਿਹਾ।
ਉਸ ਵੇਲੇ ਤਾਂ ਚਿੜੀਆਂ ਦੁੱਧ ਹੀ ਬਣਿਆ ਪਿਆ ਸੀ, ਬੱਕਰੀ ਦਾ ਦੁੱਧ ਵੀ ਹੈ ਨਾ।
ਹਾਂਜੀ।
ਸਾਰੇ ਸ਼ਹਿਰ 'ਚ ਹੀ ਮੱਥਾ ਮਾਰਿਆ, ਕਿਤੋਂ ਬੱਕਰੀ ਦਾ ਦੁੱਧ ਨਾ ਮਿਲਿਆ।
ਹਾਂ।
ਉੱਧਰੋਂ ਜਵਾਕ ਰੋਈ ਜਾਵੇ, ਫੋਨ ਤੇ ਫੋਨ ਜੀ ਲਿਆਓ ਜੀ ਲਿਆਓ, ਹੈ ਨਾ।
ਹਾਂ।
ਤਾਂ SHO ਵੀ ਹੱਥ ਖੜੇ ਕਰ ਗਿਆ, ਜਨਾਬ ਕਹਿੰਦਾ ਹੁਣ ਗਿਆਰਾਂ ਬਾਰਾਂ ਵਜੇ ਕਿੱਥੋਂ ਮਿਲੂ ਬੱਕਰੀ ਦਾ ਦੁੱਧ।
ਹਾਂ।
ਤਾਂ ਮੈਨੂੰ ਯਾਦ ਆ ਗਿਆ ਤਾਰਾ ਸਕੀਮੀ।
ਅੱਛਾ।
ਮੈਂ ਨਾਲ ਹੀ ਫੋਨ ਮਾਰਿਆ, ਮੈਂ ਕਿਹਾ ਪਹਿਲੀ ਪਹਿਲੀ ਕਾਲ ਤੇ ਅਵਤਾਰ ਸਿੰਘ ਹੌਲਦਾਰ ਬੋਲਦਾ ਜਨਾਬ ਹੈਂ।
ਅੱਛਾ।
ਮੈਂ ਕਿਹਾ ਅਵਤਾਰ ਸਿੰਘ ਆਹ ਪੰਗਾ ਆਹ ਗੱਲ ਹੈ। ਤੇ ਕਹਿੰਦਾ ਜਨਾਬ ਇੱਕ ਘੰਟਾ ਦਿਓ।
ਹਾਂ। ਹਾਂ।
ਮੈਂ ਹੈਰਾਨ ਰਹਿ ਗਿਆ ਘੰਟੇ 'ਚ ਕੀ ਕਰੂਗਾ ਇਹ।
ਹਾਂ।
ਚਲੋ ਜੀ, ਉਹਨੇ ਘੰਟੇ ਬਾਅਦ ਮੈਨੂੰ ਓਕੇ ਰਿਪੋਰਟ ਆ ਗਈ, ਦੁੱਧ ਮਿਲ ਗਿਆ।
ਹਾਂ। ਹਾਂਜੀ, ਹੋ ਗਿਆ ਪ੍ਰਬੰਧ। ਹਾਂ।
ਮੈਂ ਭਾਈ ਹੈਰਾਨ ਰਹਿ ਗਿਆ। ਮੈਂ ਸਵੇਰੇ ਬੁਲਾਇਆ ਉਹਨੂੰ, ਮੈਂ ਯਾਰ ਅਵਤਾਰ ਸਿੰਘ, ਕਿਵੇਂ ਕੀਤਾ ਤੂੰ ਇਹ?
ਹੂੰ।
ਕਹਿੰਦਾ ਜਨਾਬ ਰਹਿਣ ਹੀ ਦਿਓ ਤੁਸੀਂ। ਮੈਂ ਕਿਹਾ ਨਹੀਂ ਨਹੀਂ ਯਾਰ, ਦੱਸ ਮੈਨੂੰ।
ਹੂੰ।
ਕਹਿੰਦਾ ਜਨਾਬ ਮੈਂ ਸਸਪੈਂਡ ਹੋ ਜਾਊਂਗਾ ਮੈਨੂੰ। ਮੈਂ ਕਿਹਾ ਨਹੀਂ, ਮੈਂ ਮੇਰੇ ਕੋਲ ਗੱਲ ਰਹੂ, ਕਿਸੇ ਨੂੰ ਨਹੀਂ ਦੱਸਦਾ।
ਹਾਂ।
ਕਹਿੰਦਾ ਜਨਾਬ ਜਿਹੜਾ ਬੱਕਰੀ ਦਾ ਦੁੱਧ ਹੁੰਦਾ ਤੇ ਗਾਂ ਦੇ ਦੁੱਧ ਦੇ ਜਾਂ ਮੱਝ ਦੇ ਦੁੱਧ 'ਚ ਫਰਕ ਹੁੰਦਾ। ਬੱਕਰੀ ਦੇ ਦੁੱਧ 'ਚ ਸਮੈਲ ਹੁੰਦੀ ਇੱਕ, ਉਹ ਬੱਚੇ ਨੂੰ ਸਮੈਲ ਨਹੀਂ ਮਿਲੀ ਮਿਲਦੀ ਸੀ ਤੇ ਤਾਂ ਨਹੀਂ ਦੁੱਧ ਪੀਂਦਾ ਸੀ ਉਹ।
ਹਾਂਜੀ। ਹਾਂਜੀ।
ਹੁਣ ਕਹਿੰਦਾ ਬੱਕਰੀ ਦਾ ਦੁੱਧ ਕਿੱਥੇ ਮਿਲਣਾ ਸੀ ਮੈਨੂੰ ਇਸ ਵੇਲੇ?
ਹਾਂ।
ਕਹਿੰਦਾ ਮੈਂ ਕੀ ਕੀਤਾ ਜੀ, ਇੱਕ ਮੇਰਾ ਝਟਕਾਈ ਯਾਰ ਸੀ, ਕਹਿੰਦਾ ਉਹਨੂੰ ਉਠਾਇਆ, ਕਹਿੰਦਾ ਉਹਦੇ ਕੋਲ ਬੱਕਰੇ ਖੜੇ ਸੀਗੇ, ਕਹਿੰਦਾ ਦੁੱਧ ਲਿਆ ਜੀ ਨਾਰਮਲ ਗਾਂ ਦਾ ਦੁੱਧ ਲਿਆ, ਉਹ ਨਾ ਰੁੱਗ ਭਰਿਆ ਵਾਲਾਂ ਦਾ ਬੱਕਰੇ ਦੇ, ਸਮੈਲ ਹੁੰਦੀ ਉਹ 'ਚੋਂ, ਕਹਿੰਦਾ ਉਹ ਫੈਂਟਤਾ ਉਹਦੇ ਵਿੱਚ, ਉਹ ਕਹਿੰਦਾ ਉਹਦੇ ਦੁੱਧ 'ਚ ਸਮੈਲ ਆ ਗਈ ਬੱਕਰੀ ਦੀ।
ਹਾਂਜੀ। ਹਾਂ, ਗਾਂ ਦਾ ਦੁੱਧ ਲੈ। ਹਾਂ। ਬੱਕਰੇ ਦਾ, ਹਾਂਜੀ।
ਕਹਿੰਦਾ ਉਦੋਂ ਬਾਅਦ ਉਹ ਪੁਣ ਕੇ ਤੇ ਆਪਾਂ ਕਹਿੰਦਾ ਦੇ ਆਂਦਾ ਜੀ। ਹੁਣ ਕਹਿੰਦਾ ਗੱਲ ਮੇਰੀ ਤੁਹਾਡੇ ਮਤਲਬ ਗਾਂਹ ਨਾ ਜਾਵੇ ਜੀ।
ਬਸ ਤੁ- ਪਰ ਤੁਸ- ਤੁਸੀਂ ਤਾਂ ਜਮਾ ਨਹੀਂ ਕੀਤੀ।
ਕਹਿੰਦਾ ਮੈਂ ਕਿਹਾ ਯਾਰ ਮੈਂ ਕਿਹਾ ਚਲੋ ਹੁਣ ਤਾਂ ਉਹ ਵੀ ਵਿਚਾਰਾ ਕੈਨੇਡਾ ਸੈਟਲ ਹੋ ਗਿਆ, ਹੁਣ ਤਾਂ ਆਪਾਂ ਗੱਲ ਕਰ ਸਕਦੇ ਹਾਂ।
ਜ- ਜਦੋਂ ਆਪ- ਹਾਂ, ਨਹੀਂ, ਠੀਕ ਹੈ, ਠੀਕ ਹੈ, ਉਹ ਮੌਕੇ ਤੇ ਜਿਹੜਾ ਸਹੀ।
ਉਦੋਂ ਨਹੀਂ ਕੀਤੀ, ਨੌਕਰੀ ਦੌਰਾਨ ਨਹੀਂ ਕੀਤੀ। ਤੇ ਮੇਰਾ ਉਹਨੇ ਤਾਂ ਬੰਦੇ ਨੇ ਲਾਜ ਰੱਖੀ ਮੌਕੇ ਤੇ।
ਹਾਂ।
ਇਹੋ ਜਿਹੇ ਬੰਦੇ ਸਕੀਮੀ ਹੁੰਦੇ ਆ।